ਦੀ ਬਕਸਾ ਵਾਇਰੋ ਦੀ ਕਿਤੇ ਅੱਜ ਵਿੱਚ 212 2224 ਮੁਤਾਬਕ 17 ਬਕਰ ਸੰਬੰਧਨ ਸਾਹਿਬ 556 ਨੂੰ ਕਿ ਜੇ ਕਾਮਪਸਾ ਦੇ ਪਾਣੀ ਸਿੱਖ ਸਰਬੰਧੀ ਕਰਤਪਾ ਹੋਈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਭਾਨ ਜੂਸ ਸਿੰਘ ਬਾਦਲ ਸਾਹਿਬ ਤੋਂ ਕਮੇਟੀ ਦੇ ਲੈਬਰ ਸਾਬਕਾ ਕੈਬਨਟ ਮੰਤਰੀ ਅਤੇ 2015 ਦੇ ਐਗਜ਼ੈਕਟਿਵ ਦੇ ਮੈਂਬਰ ਸੌਂਗਤ ਕਮੇਟੀ ਹਾਜ਼ਰ ਹੋਏ ਜਿਸ ਵਿੱਚ ਸਿੱਖਿਆ ਸਭਾ ਦੇ ਵੱਲੋਂ ਸ੍ਰੀ ਜਗਤਾਰਥ ਸਹਿਜ ਜੀ ਦੇ ਫਸਿਲ ਤੋਂ ਦੋ ਸਵਾਲ ਸੁਪੀਰ ਸੁਬਾਤਰ ਨੂੰ ਕੀਤੇ ਗਏ ਉਹਨਾਂ ਜੋ ਸੱਤਿਆਂ ਨੂੰ ਕੀਤੇ ਗਏ ਮਨੋਂ ਬਾਤ ਉੱਪਰ ਬੈਠੇ ਹੋਏ ਦੋਸ਼ਾ ਨੂੰ ਉਹਨਾਂ ਗੁਨਾਹਾਂ ਨੂੰ हाथ जोड़ के सतगुरुओं ਦੇ ਸਾਹਮੁਖ ਸੰਗਤ ਦੇ ਸਾਹਮਣੇ ਬੋਲ ਕੀਤਾ ਹੈ ਔਰ ਇਹਦੇ ਨਾਲ ਇਹਨਾਂ ਦੇ ਸਾਥੀਆਂ ਦੇ ਇਹ ਤਾਂ ਗੁਰਾਂ ਦਾ ਆਪਣੇ ਭਾਗੀਦਾਰ ਇਹ ਬੋਲ ਕੀਤਾ ਹੈ ਇਹਨਾਂ ਦੇ ਨਾਲ ਸੁਖਬੀਰ ਸਿੰਘ ਘਿੰਸਾ ਸੋਚਾ ਸਿੰਘ ਲਗਾ ਧੀਰਾ ਸਿੰਘ ਪਰਿੰਦਰ ਸਿੰਘ ਭੋਟਾ ਦਰਜੀਤ ਸਿੰਘ ਛੇਮਾ ਗੁਰਦਾਸ ਗਰਾਣੀ ਤੇ ਇਸ ਲਈ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਅਨੁਭਾਵ ਆਏ ਗਏ ਇੱਕ ਬੰਦ بیٹے ਤਿਆਨ 12 2024 ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧਕ ਦੇ ਇੱਕ ਸੰਗਤ ਦੇ ਬਣੇ ਜੋ ਦੁਵਿੰਤਾ ਨੇ ਜੋ ਵਾਸ਼ਰੂਮ ਨੇ ਉਹਨਾਂ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ ਇੱਕ ਘੰਟਾ ਸਭਾਈ ਕਰਨਗੇ ਔਰ ਮੈਨੇਜਰ ਦਰਬਾਰ ਸਾਹਿਬ ਇਹਦਾ ਇਹ ਹਾਜ਼ਰ ਵਿੱਚ ਪੰਚਨਿਤ ਕਰੇਗਾ ਉਪਰੰਤ ਇਹ ਇਸ਼ਾਰ ਕਰਕੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਣ ਗਏ ਇੱਕ ਘੰਟਾ ਕੀਰਤਨ ਸੁਣ ਗਏ ਤੇ ਹਰ ਰੋਜ਼ ਜਥੇ ਮੇਨ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨ ਗਏ ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਵਾਈਗੜੀ ਨੇ ਇਹਨਾਂ ਸਾਰਿਆਂ ਦੇ ਗੱਲ ਵਿੱਚ ਇਹਨਾਂ ਦੇ ਨਾਲ ਹੈ ਗਏ ਨੇ ਇਹਨਾਂ ਸਾਰਿਆਂ ਦੇ ਗੱਲ ਵਿੱਚ ਪ੍ਰਸਤੀ ਪਾਈ ਜਾਣੀ ਹੈ ਜੀ ਸ਼੍ਰੀ ਦੇ ਘਰ ਅਕਸਰ ਦੋ ਪਾਈ ਜਾਂਦੀ ਹੈ ਦਫਤਰ ਦੇ ਮੈਨੇਜਰ ਸਤਿ ਸ੍ਰੀ ਅਕਾਲ ਸ੍ਰੀ ਕੌਫਟ ਸਾਹਿਬ ਉਹ ਰੇਖਾ ਜਾਨ ਨਾਲ ਸੰਬੰਧਤ ਭਗਵੰਤ ਸਿੰਘ ਘੇੜਾ ਮੈਨੇਜਰ ਜੀ ਨਰਵਾਰ ਸਾਹਿਬ ਉਹ ਵਾਕਿਆਤ ਇਹਨਾਂ ਦੇ ਗਾਲ ਵਿੱਚ ਜਿਹਨੂੰ ਤੇ ਨਾ ਬੋਲੇ ਗਏ ਨੇ ਇਹਨਾਂ ਦੇ ਗਾਲ ਵਿੱਚ ਕਰਤੀ ਪਾਉਂਦੇ ਫਕਟੇ ਆਪਰੇ ਗਾੜ੍ਹੂ ਸਪਾਰਕ ਜਿਹਨਾਂ ਸ੍ਰੀ ਸੁਬਾਦ ਦੇ ਨਾਲ ਵਿੱਚ 60 ਮਿੰਟ ਹੋਈ ਹੈ ਫਕਟਾ ਹੈ ਸੁਖਦੇਵ ਸਿੰਘ ਢੀਡ ਸਾਹਿਬ ਜੁਰਗ ਹੋਣ ਕਰਕੇ ਜਿਹੜੇ ਸੇਵਾ ਕਰਕੇ ਜਿਹੜੇ ਸ਼ਿਰਤਾ ਕਰਕੇ ਜਿਹੜਾ ਸੇਵਾ ਉਹ ਕਰਤੋ ਸਮਰਪਣ ਹੈ ਇਸ ਲਈ ਇਹਦਾ ਹੈ 2 ਦਿਨ ਘੰਟਾ ਘੜ ਜੋੜ ਦੇ ਬਾਰ-ਬਾਰ ਅਸਿਰ ਬਾਰਸਾ ਤੇ ਬਾਰ-ਬਾਰ ਜਿਹੇ ਥੇਰ ਉੱਪਰ ਗਾਟ ਕੇ ਸੇਵਾਦਾਰ ਵਾਲਾ ਚੋਲਾ ਗੜ ਨੂੰ ਚੁਪਾ ਕੇ ਆਪਣੇ ਹੱਥ ਵਿੱਚ ਵਰਸ਼ਾ ਫੜ ਕੇ ਲੱਗਾ ਔਰ ਉਸ ਸਮਾ ਜਿਹੜਾ 1 ਘੰਟੇ ਦਾ ਸਮਾ ਹੈ ਇਹਨਾਂ ਦੇ ਗੜ ਵਿੱਚ ਉਹ ਜਿਹੜੇ ਸ਼ਕਤੀ ਹੈ ਉਹ ਪਾਈ ਹੋਵੇ ਇਹਨਸੰਦਰਾ 2 ਦਿਨਾਂ ਦਾ ਸਕਸ਼ਿ ਸਰ ਸਾਹਿਬ 2 ਦਿਨ ਸਕਸ਼ਿ ਦੰਗਰਮਾ ਸਾਹਿਬ ਸ੍ਰੀਮੰਜੀ ਸਾਹਬੋ 2 ਦਿਨ ਸ੍ਰੀ ਦਰਬਾਰ ਸਾਹਿਬ ਸ੍ਰੀ ਗੁਰਸੱਭਾ ਸਾਹਿਬ ਅਤੇ 2 ਦਿਨ ਗੁਰਦੁਆਰਾ ਸ੍ਰੀ ਬਾਤੇਗੜ ਸਾਹਿਬ ਉਹਨਾਂ ਤੇ ਜਾ ਕੇ ਇਹਨਾਂ ਨੇ ਇਹ ਗਿੜੀ ਇਹੋ ਸੇਵਾ ਲਗੀ ਇਹੋ ਤਾਂ ਖੜੀ ਹੈ ਉਹ ਪੂਰੀ ਕਰ ਲਈ ਹੈ ਬਾਤ ਵਿੱਚ ਬਰਸ਼ਾ ਪੜ ਕੇ ਸੇਵਾਦਾਰ ਵਾਲਾ ਚੋੜਾ ਪਾ ਕੇ ਇਹਨਾਂ ਨੇ ਵੀ ਸੱਚੀ ਸੇਵਾ ਲਈ ਕਰ ਸਕਦੇ ਤੇ ਵੀ ਚਿਰ ਤੇ ਡਾਕ ਕੇ ਹੋ ਗਏ ਇਹਨਾਂ ਨੇ ਇਹ ਗਿੜੀ ਸੇਵਾ ਹੈ ਕੀ ਕਰਨੀ ਹੈ ਔਰ ਇਸ ਤੋਂ ਬਾਅਦ ਜਿੱਦਾਂ ਟਾਈਮ ਹੋਇਆਗਾ ਨਾ ਤੇ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਦਰਵਾਜ਼ੇ ਮੋੜ ਬੈਠਣ ਦਾ ਇਹਦੇ ਅੱਗੇ ਬੈਠ ਕੇ ਥੋੜਾ ਪਾ ਕੇ ਆਜੂ ਜੇ ਬਰਸ਼ਾ ਪੜ ਕੇ ਉਸ ਤੋਂ ਬਾਅਦ ਜਿੱਥੇ ਜਿੱਥੇ ਵੀ ਇਹਨਾਂ ਨੇ ਧੋਧ ਦੇ ਵਿੱਚ ਨਿਵਾਸ ਸਾਹਿਬ ਦੇ ਬਾਹਰ ਬੈਠਣਾ ਹੈ ਟੈਂਟਾਂ ਘਟੂੜ ਦੇ ਬਾਹਰ ਬੈਠਣਾ ਹੈ ਇਸ ਤੋਂ ਬਾਅਦ ਇਹਨਾਂ ਨੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਵੰਡਣੇ ਨੇ ਜਿਹਨੇ ਵੀ ਸੇਧ ਕਰਕੇ ਸੇਵਾ ਹੋ ਸਕਦੀ ਹੋਵੇ ਉਹਦਾ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੀ ਸੇਧ ਕਰਕੇ ਕਰ ਸਕਦੇ ਹੋ ਇਹ 1-1 ਘੰਟਾ ਇਹਨਾਂ ਨੇ ਕਰਦੀ ਹੈ ਔਰ ਕੀਰਤਨ ਸੁਣਨਾ ਹੈ 1 ਘੰਟਾ ਬੈਠ ਕੇ ਕੀਰਤਨ ਸੁਣਨਾ ਤੇ ਇਹ ਇੱਕ ਇੱਕ ਫਾਟ ਸੁਖਣ ਸਾਹਿਬ ਦਾ ਇਹਨਾਂ ਨੇ ਕਰ ਲੈ ਇਹ ਲੇਖਾਂ ਜਿਹੜੇ ਦੁੱਪੇ ਸਾਥੀ ਅਦਵਾਰਾ ਰਹੇ ਜੋ ਇੱਕ ਗੁਨਾਹਕੀ ਤੇ ਸਾ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਹਉਦੇ ਵਿਮਾਣੇ ਤੇ ਹਮੈਤਰੀ ਕੀਤੀ ਬੀਤੇ ਦਿਨ ਗਿਵਕੋਰ ਪ੍ਰੇਮ ਸਿੰਘ ਚੰਦੋ ਬਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਬਲੇਠਾ ਸੋਹਣ ਸਿੰਘ ਟੰਗੜਾ ਰਵੀਸ਼ਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਅਦੇਸ਼ ਪ੍ਰਤਾਪ ਸਿੰਘ ਇਹ ਕੱਲ ਮਿਤੇ 3 12 24 ਨੂੰ 12 ਤੋਂ 1:00 ਵਜੇ ਤੱਕ ਸਿਰ ਦਰਬਾਰ ਸਾਹਿਬ ਦੇ ਪਰਬੰਧ ਅਧੀਨ ਵਾਸ਼ਰੂਮਾਂ ਦੀ ਸਫਾਈ ਕਰਨਗੇ ਕਿ ਮੈਨੇਜਰ ਸਿਰ ਦਰਬਾਰ ਸਾਹਿਬ ਕਿਸੇ ਜਿਹੜੇ ਡੰਡੇ ਲਾ ਕੇ ਤੇ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨ੍ਹ ਕਰਨਗੇ ਇਸ ਬਾਅਦ ਕਿ 5 ਦਿਨ ਆਪਰੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ ਇੱਕ ਘੰਟਾ ਸੇਵਾ ਕਰਨੀ ਹੈ ਜੋੜੇ ਘਾੜ ਦੀ ਸੇਵਾ ਭਾਤੇ ਮੰਡਲ ਦੀ ਸੇਵਾ ਝਾੜੂ ਦੀ ਸੇਵਾ ਕੋਚ ਦੀ ਸੇਵਾ ਕਰਨੀ ਹੈ ਔਰ ਪਾਣੀਰ ਵਾਸਤੇ ਕਰਨੀ ਹੈ ਸ਼੍ਰੋਮਣੀ ਕਾਲੇਤਾਲ ਦੇ ਚੇਅਰਮੈਨ ਸਾਹਿਬ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਇੱਜ਼ਤ ਖਗਵਾਏ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੇ ਹੈ ਇਸ ਲਈ ਸਿੱਖਿਆ ਬਾਗਬਾਨ ਵਿਧਿ ਨਿਯਮ ਅਨੁਸਾਰ ਔਰ ਬੁਨਾਈ ਡਿਊਟੀ ਲਈ ਆਉਂਦੇ ਹੈ ਕਿ ਉਹ ਚੌਂਕੜੀ ਅਕਾਲੇਪੁਰ ਦੇ ਭਲਕੇ ਆਰੰਭ ਕਰਨ ਭਲਕੇ ਬਹੁਸਣਾ ਹੋਵੇ ਝੂਟੀ ਨਾ ਹੋਵੇ ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਤੇ ਜਿਹੜੇ ਮੈਂਬਰਸ਼ਿਪ ਹੈ ਉਹ ਬਣਾਏ ਜਾਵੇ